ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਦੁਆਬਾ ਨਿਊਜ਼ ਅਤੇ thecurrentnews। ਤਾਜ਼ਾ ਅਪਡੇਟ ਆਈ ਹੈ ਕਿਸਾਨੀ ਮਾਮਲਿਆਂ ਦੇ ਉੱਤੇ ਕਿ ਕਿਸਾਨ ਫਿਰ ਤੋਂ ਦੋ ਦਿਨ ਹੋ ਗਏ ਕਿ ਰਵਾਨਾ ਹੋ ਗਏ ਆ ਜੀ, ਸ਼ੰਭੂ ਬਾਰਡਰ ਤੇ ਬੈਠੇ ਹੋਏ ਆ। ਹਰਿਆਣਾ ਸਰਕਾਰ ਉਹਨਾਂ ਨੂੰ ਐਂਟਰ ਐਂਟਰ ਨਹੀਂ ਕਰਨ ਦੇ ਰਹੀ ਆਪਣੀ ਸਟੇਟ ਦੇ ਵਿੱਚ। ਬਹੁਤ ਅਥਰੂ ਗੈਸ ਦੇ ਗੋਲੇ ਵੀ ਛੱਡੇ ਜਾ ਰਹੇ ਆ। ਕੀ ਆ ਨਵੀਂ ਅਪਡੇਟ ਇਸ ਸੰਬੰਧੀ? ਅੱਜ ਸਾਡੇ ਨਾਲ ਨਵਦੀਪ ਸ਼ਰਮਾ ਜੀ, Punjab taxi operator union register number ਇਕੱਤੀ ਤੋਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪ੍ਰਧਾਨ, ਸਾਡੇ ਨਾਲ ਹਰਜੀ ਹਰਜੀਤ ਸਿੰਘ ਜੀ ਗੋਲਡੀ, ਜੋ ਮੌਜੂ- ਕਿਸਾਨ ਹਨ, ਕਿਸਾਨੀ ਕਿੱਤੇ ਨਾਲ ਸੰਬੰਧ ਰੱਖਦੇ ਆ।
ਹਰਜੀਤ ਸਿੰਘ।
ਤੇ ਪਹਿਲਾਂ ਸਵਾਲ ਆਪਾਂ ਹਰਜੀਤ ਜੀ ਨੂੰ ਪੁੱਛ ਲੈਂਦੇ ਹਾਂ। ਹਰਜੀਤ ਜੀ, ਕੀ ਇਹ ਮਾਮਲਾ ਚੱਲ ਰਿਹਾ, ਕਿਸਾਨ ਫਿਰ ਮਜਬੂਰ ਹੋ ਗਏ ਦਿੱਲੀ ਵੱਲ ਨੂੰ ਕੂਚ ਕਰਨ?
ਮਾਮਲਾ ਕੋਈ ਨਹੀਂ ਚੱਲ ਰਿਹਾ। ਜੋ ਅੱਜ ਤੋਂ ਦੋ ਸਾਲ ਪਹਿਲਾਂ ਕੇਂਦਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਜਿਹੜੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ, ਉਹ ਸਿਰਫ ਮੌਖਿਕ ਰੂਪ 'ਚ ਲਏ। ਉਹਨਾਂ ਦਾ ਕੋਈ ਵੀ ਨਾ ਤਾਂ ਸੈਸ਼ਨ ਦੇ ਵਿੱਚ ਉਹਨਾਂ ਨੂੰ ਵਾਪਸ ਲਿਆ ਗਿਆ ਔਰ ਨਾ ਹੀ ਐਮਐਸਪੀ ਦਾ ਜਿਹੜਾ ਕਾਨੂੰਨ ਸੀ ਉਹਨੂੰ ਕੋਈ ਅਮਲੀ ਜਾਮਾ ਪਹਿਨਾਇਆ ਗਿਆ। ਬਾਰ-ਬਾਰ ਬਾਰ-ਬਾਰ ਉਹਨਾਂ ਨੂੰ ਕਹਿਣ ਦੇ ਬਾਵਜੂਦ ਵੀ ਸਰਕਾਰ ਦੇ ਉੱਪਰ ਕੋਈ ਵੀ ਸਰਕਾਰ ਨੇ ਇਹਦੇ ਉੱਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ, ਕੋਈ ਕਾਨੂੰਨ ਵੱਲ ਕੋਈ ਗੱਲਬਾਤ ਨਹੀਂ ਅੱਗੇ ਵਧੀ। ਸਾਡੇ ਕਿਸਾਨਾਂ ਨੇ ਪਹਿਲਾਂ ਕਈ ਇਹਨਾਂ ਨੂੰ ਸੰਕੇਤਕ ਧਰਨੇ ਲਾ ਕੇ, ਕਈ ਜਗ੍ਹਾ ਬਹਿ ਕੇ ਇਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਵੀ ਸਾਡੇ ਕਾਨੂੰਨਾਂ ਨੂੰ ਤੁਸੀਂ ਜੋ ਵੀ ਸਾਡੇ ਨਾਲ ਕਮਿਟਮੈਂਟ ਕੀਤੀ ਉਹਨੂੰ ਪੂਰੀ ਕਰੋ, ਪਰ ਬਾਰ-ਬਾਰ ਕਹਿਣ ਤੇ ਵੀ ਜਦੋਂ ਸਰਕਾਰ ਨੇ ਕੋਈ ਵੀ ਇਸ ਤਰ੍ਹਾਂ ਦਾ ਸਟੈਪ ਨਹੀਂ ਲਿਆ ਤਾਂ ਹਾਰ ਕੇ ਕਿਸਾਨਾਂ ਨੇ ਹੁਣ ਦਿੱਲੀ ਜਾਣ ਦਾ ਦੁਬਾਰਾ ਫੈਸਲਾ ਕੀਤਾ ਤੇ ਦਿੱਲੀ ਵੱਲ ਨੂੰ ਚਾਲੇ ਪਾਏ ਆ। ਤੇ ਲੇਕਿਨ ਹਰਿਆਣਾ ਦੀ ਖੱਟਰ ਸਰਕਾਰ ਉਹਨਾਂ ਨੂੰ ਹਰਿਆਣਾ ਦੇ ਵਿੱਚ ਐਂਟਰ ਨਹੀਂ ਹੋਣ ਦੇ ਰਹੀ ਤੇ ਉਲਟਾ ਉਹਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ ਜਾਂ ਹੋਰ ਇਸ ਤਰ੍ਹਾਂ ਦਾ ਤਸ਼ੱਦਦ ਕੀਤਾ ਜਾ ਰਿਹਾ। ਇਹ ਮੁੱਖ ਕਾਰਨ ਆ ਕਿ ਸਰਕਾਰ ਕਹਿੰਦੀ ਕੁਛ ਆ, ਕਰਦੀ ਕੁਛ।
ਸਰਕਾਰ ਨੇ ਜੋ ਪਹਿਲਾਂ ਵੀ ਧਰਨਾ ਲੱਗਾ ਦੋ ਹਜ਼ਾਰ ਵੀਹ ਦੇ ਵਿੱਚ, ਉਸ ਵੇਲੇ ਕਿਹੜੇ ਕਿਹੜੇ ਉਹਨਾਂ ਦੇ ਸੀਗੇ ਜਿਹੜੇ ਮੰਗਾਂ ਮੰਨ ਲਈਆਂ ਗਈਆਂ? ਪ੍ਰਧਾਨ ਜੀ ਨਵਦੀਪ ਸ਼ਰਮਾ ਜੀ, ਤੁਸੀਂ ਦੱਸੋ ਕਿ ਕਿਹੜੀਆਂ ਮੰਗਾਂ ਸੀ ਜਿਹੜੀਆਂ ਮੰਨ ਲਈਆਂ ਗਈਆਂ, ਕਿਹੜੀਆਂ ਰਹਿ ਗਈਆਂ? ਇਸ ਸੰਬੰਧੀ ਜਿਹੜਾ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਦੇਖੋ ਥਾਪਰ ਜੀ, ਇੱਦਾਂ ਆ ਕਿ ਜਦੋਂ ਦੋ ਹਜ਼ਾਰ ਵੀਹ 'ਚ ਧਰਨਾ ਲੱਗਾ ਸੀ, ਇੱਕੀ 'ਚ ਸਮਾਪਤ ਹੋਇਆ ਸੀ। ਹਰਜੀਤ ਸਿੰਘ ਜੀ ਨੇ ਬੜੇ ਵਿਸਥਾਰ ਨਾਲ ਤੁਹਾਨੂੰ ਦੱਸਿਆ ਕਿ ਮੰਗਾਂ ਜਿਹੜੀਆਂ ਸੀ ਉਹ ਤੇ ਮੌਖਿਕ ਰੂਪ 'ਚ ਮੂੰਹ ਜ਼ਬਾਨੀ ਜਿਹੜੀਆਂ ਆ ਸਰਕਾਰ ਨੇ ਮੰਨੀਆਂ ਸੀ, ਉਹਨਾਂ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਸੀ। ਤੇ ਐਮ ਐਸ ਪੀ ਦੇ ਕਾਨੂੰਨ ਦੀ ਗਰੰਟੀ, ਸੀ ਟੂ ਫਿਫਟੀ ਪਲੱਸ ਦਾ ਫਾਰਮੂਲਾ, ਲਖੀਮਪੁਰ ਖੀਰੀ ਦੇ ਕਿਸਾਨਾਂ ਨਾਲ ਜਿਹੜੀ ਉੱਥੇ ਕਤਲ ਹੋਏ ਆ ਬੀਜੇਪੀ ਦੇ ਲੀਡਰਾਂ ਨੇ ਕੀਤੇ ਆ, ਉਹਦਾ ਇਨਸਾਫ ਤੇ ਹੋਰ ਅਨੇਕਾਂ ਜਿਹੜੀਆਂ ਬਾਰਾਂ ਮੁੱਖ ਮੰਗਾਂ ਆ ਜਿਹੜੀਆਂ ਹੁਣ ਦੁਬਾਰਾ ਕਿਸਾਨ ਲੈ ਕੇ ਤਾਂ ਦਿੱਲੀ ਨੂੰ ਚਾਲੇ ਪਏ ਆ। ਜਿਹੜੀ ਸਰਕਾਰ ਆ, ਸਰਕਾਰ ਮੂੰਹ ਜ਼ਬਾਨੀ ਗੱਲਾਂ ਕਰਦੀ ਆ, ਰਿਟਨ ਦੇ ਵਿੱਚ ਜਿਹੜਾ ਧਰਾਤਲ 'ਤੇ ਕੁਛ ਨਹੀਂ ਨਜ਼ਰ ਆ ਰਿਹਾ। ਜਿਹੜੇ ਇੱਕ ਆਪਾਂ ਜਿਹਨੂੰ ਕਹਿ ਲਈਏ ਵੀ ਲੋਲੀਪੋਪ ਦੇ ਦਿੰਦੀ ਆ ਸਰਕਾਰ ਹਰ ਵਾਰੀ, ਕਿਸਾਨ ਲਾ ਲਈਏ ਜਾਂ ਕੋਈ ਟਰਾਂਸਪੋਰਟਰ ਲਾ ਲਈਏ ਜਾਂ ਕਿਸੇ ਵਰਗ ਨਾਲ ਵੀ ਬੀਜੇਪੀ ਦਾ ਜੇ ਅੱਜ ਤੱਕ ਕੋਈ ਪ੍ਰੋਟੈਸਟ ਹੋਇਆ ਜਾਂ ਚੱਕਰ ਪਿਆ ਕਦੇ ਵੀ ਕਿਸੇ ਕਮਿਊਨਿਟੀ ਨਾਲ, ਤੇ ਉਹ ਲੋਲੀਪੋਪ ਦੇਣ ਦਾ ਹੀ ਕੰਮ ਕਰਦੀ ਆ, ਨਾ ਕਿ ਉਹ ਗਰਾਊਂਡ ਲੈਵਲ 'ਤੇ ਧਰਾਤਲ 'ਤੇ ਕੋਈ ਕੰਮ ਕਰਦੀ ਆ। ਇਸ ਲਈ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਵੱਲੋਂ ਤੇ ਸਮੁੱਚੀਆਂ ਕਿਸਾਨ ਜਥੇਬੰਦੀਆਂ ਦਾ ਸਮਰਥਨ ਕਰਦੇ ਹਾਂ ਜੀ। ਜਿਹੜਾ ਇਹ ਪ੍ਰੋਟੈਸਟ ਹੋ ਰਿਹਾ ਉਹਦੀ ਅਸੀਂ ਫੁੱਲ ਸਪੋਰਟ ਕਰਦੇ ਹਾਂ। ਜਿਹੜਾ ਕੱਲ੍ਹ ਸੋਲਾਂ ਤਰੀਕ ਦਾ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ, ਕੱਲ੍ਹ ਦੀ ਤੇ ਅੱਜ ਦੀ, ਸੋਲਾਂ ਦਾ ਭਾਰਤ ਬੰਦ ਆ ਤੇ ਅੱਜ ਟੋਲ ਪਲਾਜ਼ੇ ਤੇ ਰੇਲਾਂ ਜਾਮ ਆ, ਉਹਦਾ ਵੀ ਪੂਰਨ ਤੌਰ 'ਤੇ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਵੱਲੋਂ ਸਮਰਥਨ ਆ ਜੀ ਪੂਰੇ ਭਾਰਤ।
ਅਜੀਤ ਜੀ, ਜਿਹੜੀ ਆ ਕਿ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ, ਉਸ ਵੇਲੇ ਆਮ ਜਨਤਾ ਵੀ ਉਹਨਾਂ ਦੇ ਨਾਲ ਦਾ ਪੂਰਾ ਸਹਿਯੋਗ ਸੀ। ਇਸ ਵਾਰੀ ਕੋਈ ਇਸ ਤਰ੍ਹਾਂ ਦਾ ਲੱਗ ਨਹੀਂ ਰਿਹਾ। ਇਹਦੇ ਵਿੱਚ ਕੀ ਕਮੀ, ਕਿਸ ਚੀਜ਼ ਦੀ ਜ਼ਿਆਦਾ ਕਮੀ ਆ ਰਹੀ ਹੈ?
ਕਮੀ ਕੁਛ ਨਹੀਂ ਹੈ। ਲੋਕ ਪਬਲਿਕ ਨੂੰ, ਆਮ ਪਬਲਿਕ ਨੂੰ ਇਸ ਤਰ੍ਹਾਂ ਲੱਗਦਾ ਕਿ ਜਿਹੜੇ ਕਿਸਾਨ ਆ, ਜਦ ਇਹਨਾਂ ਦੀਆਂ ਮੰਗਾਂ ਮੰਨ ਲਈਆਂ, ਕਿਸਾਨ ਫਿਰ ਵੀ ਪ੍ਰੋਟੈਸਟ ਕਰੀ ਜਾ। ਪਬਲਿਕ ਨੂੰ ਹੱਲੇ ਸ਼ੋਰਟੀ ਨਹੀਂ ਹੈਗੀ ਕਿ ਜਿਹੜੀਆਂ ਮੰਗਾਂ ਮੰਨੀਆਂ ਉਹ ਸਿਰਫ ਮੂੰਹ ਜ਼ਬਾਨੀ ਮੰਨੀਆਂ। ਜਿੱਦਾਂ ਆਪਾਂ ਕਿਸੇ ਨੂੰ ਕੋਈ ਵੀ ਗੱਲ ਕਹਿ ਦਿੰਦੇ ਆ ਵੀ ਮੂੰਹ ਜ਼ਬਾਨੀ ਮੰਨੀਆਂ ਗਈਆਂ ਮੰਗਾਂ ਆ, ਪਬਲਿਕ ਦੇ ਵਿੱਚ ਇਹ ਮੈਸੇਜ ਚਲੇ ਗਿਆ ਕਿ ਗੌਰਮੈਂਟ ਨੇ ਮੰਗਾਂ ਮੰਨ ਲਈਆਂ। ਲੇਕਿਨ ਜਿਹੜੇ ਕਿਸਾਨ ਆ ਜਾਂ ਇਸ ਚੀਜ਼ ਦੇ ਨਾਲ ਰਿਲੇਟਿਵ ਪਰਸਨ ਆ, ਇਹ ਉਹਨਾਂ ਨੂੰ ਹੀ ਪਤਾ ਹੈ ਕਿ ਇਸ ਤਰ੍ਹਾਂ ਦੀ ਕੋਈ ਮੰਗ ਮੰਨੀ ਨਹੀਂ ਗਈ, ਜਾਂ ਪੋਲੀਟੀਕਲ ਪਾਰਟੀਆਂ ਨੂੰ ਪਤਾ ਹੈ ਕਿ ਨਹੀਂ ਮੰਨੀ ਗਈ। ਜਦੋਂ ਇਹ ਮੈਸੇਜ ਆਮ ਲੋਕਾਂ ਵਿੱਚ ਜਾਊਗਾ ਤੇ ਤੁਸੀਂ ਦੇਖਿਓ ਇਹ ਪਿਛਲੇ ਵਾਰ ਨਾਲੋਂ ਵੀ ਵੱਡਾ ਅੰਦੋਲਨ ਹੋਊਗਾ।
ਸਰ, ਇਹ ਜਦੋਂ ਇਹ ਕਿਸਾਨੀ ਅੰਦੋਲਨ ਪਿਛਲੇ ਸਾਲ ਖਤਮ ਹੋਇਆ ਦੋ ਹਜ਼ਾਰ ਵੀਹ ਦੇ ਵਿੱਚ, ਉਸ ਨੂੰ ਪੂਰੇ ਜ਼ੋਰ ਦੇ ਨਾਲ ਕਿਹਾ ਗਿਆ ਕਿ ਮੰਗਾਂ ਮੰਨ ਲਈਆਂ ਗਈਆਂ ਆ, ਤੇ ਅੱਜ ਅਸੀਂ ਆ ਕੇ ਜੇ ਕਹਿੰਦੇ ਆ ਕਿ ਜੀ ਸਾਨੂੰ ਤਾਂ ਇਹ ਲਿਖਤੀ ਕੁਛ ਨਹੀਂ ਸੀ, ਮੂੰਹੋਂ ਮੂੰਹੀ ਸੀ, ਤੇ ਲੋਕੀ ਦੇ ਵਿੱਚ ਇਹਦਾ ਜਿਹੜਾ ਜਾਏਗਾ ਸੰਕੇਤ ਉਹ ਗਲਤ ਜਾਏਗਾ।
ਦੇਖੋ ਜੀ, ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਆ ਕੇ ਸਾਹਮਣੇ ਸਾਰੀ ਪਬਲਿਕ ਦੇ, ਪੂਰੇ ਕੰਟਰੀ ਦੇ, ਪੂਰੇ ਵਰਲਡ ਦੇ ਸਾਹਮਣੇ ਆ ਕੇ ਇਸ ਗੱਲ ਦੀ ਪੁਸ਼ਟੀ ਕਰ ਦਿੰਦਾ ਕਿ ਮੈਂ ਅਸੀਂ ਇਹ ਮੰਗਾਂ ਮੰਨ ਲਈਆਂ ਜਾਂ ਇਹ ਤਿੰਨੇ ਕਾਲੇ ਕਾਨੂੰਨ ਰਿਪੀਲ ਕਰ ਦਿੱਤੇ ਜਾਂ ਇਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਜਾਂ ਅਸੀਂ ਇਹਨਾਂ ਨੂੰ ਵਾਪਸ ਲੈ ਲਵਾਂਗੇ। ਇੱਕ ਪ੍ਰਾਈਮ ਮਿਨਿਸਟਰ ਦੇ ਕਹਿਣ ਦੇ ਉੱਤੇ ਵੀ ਜੇ ਸਾਨੂੰ ਭਰੋਸਾ ਨਹੀਂ ਹੋਊਗਾ ਤਾਂ ਫਿਰ ਆਪਾਂ ਕਿਸ ਚੀਜ਼ ਤੇ ਭਰੋਸਾ ਕਰਾਂਗੇ? ਹੁਣ ਜਿਸ ਕੰਟਰੀ ਦਾ ਪ੍ਰਾਈਮ ਮਿਨਿਸਟਰ ਹੀ ਝੂਠ ਬੋਲੀ ਜਾਵੇ, ਠੀਕ ਹੈ ਨਾ, ਤਾਂ ਫਿਰ ਉਹਦੇ ਵਿੱਚ ਕਿਸਾਨ ਕੀ ਕਰ ਸਕਦੇ ਜਾਂ ਹੋਰ ਵਰਗ ਇਹਦੇ ਵਿੱਚ ਕੀ ਕਰ ਸਕਦੇ?
ਤੇ ਹੁਣ ਜਿਹੜੀ ਅੱਗੇ ਦੀ ਰਾਜਨੀਤੀ ਚੱਲੇਗੀ ਜਾਂ ਅੱਗੇ ਦਾ ਕਿਸਾਨੀ ਅੰਦੋਲਨ ਆ, ਜੇ ਉਹ ਅਗਲੇ ਨੂੰ ਲਿਖ ਕੇ ਨਹੀਂ ਦਿੰਦੇ, ਉੱਥੇ ਪਿੱਛੇ ਕੱਲ੍ਹ ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਕਈ ਲੋਕ ਜ਼ਖਮੀ ਹੋ ਗਏ, ਤੇ ਇਹਦੇ ਵਿੱਚ ਕੌਣ ਜ਼ਿੰਮੇਵਾਰ ਤੁਸੀਂ ਮੰਨਦੇ ਆ ਪ੍ਰਧਾਨ ਜੀ?
ਜੇਕਰ
ਇਹਦੇ ਵਿੱਚ ਦੇਖੋ ਜੀ, ਮੁੱਖ ਤੌਰ ਤੇ ਤਾਂ ਹਰਿਆਣਾ ਸਰਕਾਰ ਜਿਹੜੀ ਜ਼ਿੰਮੇਵਾਰ ਹੈ ਇਸ ਸਾਰੇ ਘਟਨਾਕ੍ਰਮ ਦੀ, ਕਿਉਂਕਿ ਕਿਸਾਨ ਕੋਈ ਵੀ ਜਿਹੜਾ ਆ ਕੋਈ ਪ੍ਰੋਟੈਸਟ ਨਹੀਂ ਕਰ ਰਹੇ ਸੀ, ਕੋਈ ਹੁੱਲੜਬਾਜੀ ਨਹੀਂ ਕਰ ਰਹੇ ਸੀ। ਪੰਜਾਬ ਤੋਂ ਚੱਲ ਕੇ ਹਜ਼ਾਰਾਂ ਟਰੈਕਟਰ ਟਰਾਲੀਆਂ ਜਿਹੜੀਆਂ ਆ ਉਹ ਸ਼ੰਭੂ ਬਾਰਡਰ 'ਤੇ ਪਹੁੰਚੀਆਂ। ਜਿੱਦਾਂ ਉਹ ਪੰਜਾਬ ਦਾ ਉਹਨਾਂ ਨੇ ਦੋ ਢਾਈ ਸੌ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ, ਇੱਦਾਂ ਹੀ ਉਹਨਾਂ ਨੇ ਅੱਗੇ ਦਿੱਲੀ ਦਾ ਦੋ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਸੀ। ਤਾਂ ਮੈਂ ਟੋਟਲੀ ਖੱਟੜ ਸਰਕਾਰ ਦੇ ਬੀਜੇਪੀ ਸ਼ਾਸਨ ਨੂੰ ਇਸ ਗੱਲ ਦਾ ਜ਼ਿੰਮੇਵਾਰ ਸਮਝਦਾ ਵੀ ਉਹ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਰਹੇ ਆ। ਇਹ ਜਿੰਨਾ ਵੀ ਨੁਕਸਾਨ ਆਮ ਪਬਲਿਕ ਦਾ ਹੋ ਰਿਹਾ, ਕਿਸਾਨ ਭਰਾਵਾਂ ਦਾ ਹੋ ਰਿਹਾ, ਜਾਂ ਕੋਈ ਵੀ ਉੱਥੇ ਜਾਨੀ ਮਾਲੀ ਨੁਕਸਾਨ ਹੋ ਰਿਹਾ, ਉਹਦੇ ਲਈ ਹਰਿਆਣਾ ਗੌਰਮੈਂਟ ਅਤੇ ਬੀਜੇਪੀ ਪ੍ਰਸ਼ਾਸਨ ਜਿਹੜਾ ਆ ਉਹ ਟੋਟਲੀ ਜ਼ਿੰਮੇਵਾਰ ਹੈ।
ਹਾਂਜੀ ਪ੍ਰਧਾਨ ਜੀ, ਕੱਲ੍ਹ ਦੇ ਬੰਦ ਦੇ ਲਈ ਦੋ ਲਾਈਨਾਂ ਸਰ।
ਹਾਂਜੀ, ਕੱਲ੍ਹ ਸੋਲਾਂ ਫਰਵਰੀ ਦਾ ਐਸ ਕੇ ਐਮ ਦਾ, ਸੰਯੁਕਤ ਕਿਸਾਨ ਮੋਰਚੇ ਦਾ ਸੋਲਾਂ ਫਰਵਰੀ ਦਾ ਜਿਹੜਾ ਭਾਰਤ ਬੰਦ ਦੀ ਕਾਲ ਆ, ਉਹਨੂੰ ਪੂਰੇ ਪੂਰਨ ਤੌਰ 'ਤੇ ਜਿਹੜਾ ਸਮਰਥਨ ਆ ਜੀ Punjab taxi operator union register number ਇਕੱਤੀ ਦਾ। ਅਤੇ ਅੱਜ ਦਾ ਟੋਲ ਪਲਾਜ਼ਿਆਂ ਦੇ ਚਾਰ ਘੰਟੇ ਦਾ ਅਤੇ ਰੇਲਵੇ ਦਾ ਰੇਲਾਂ ਰੋਕਣ ਦਾ ਪ੍ਰੋਗਰਾਮ ਆ ਐਸ ਕੇ ਐਮ ਦਾ, ਉਹਦਾ ਵੀ ਪੂਰਨ ਤੌਰ 'ਤੇ ਸਾਡਾ ਜਿਹੜਾ ਸਮਰਥਨ ਆ। ਅਸੀਂ ਪਹਿਲੇ ਦਿਨ ਤੋਂ, ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਛੱਬੀ ਨਵੰਬਰ ਨੂੰ ਦਿੱਲੀ ਗਏ ਸੀ, ਤਾਂ ਪਹਿਲੇ ਦਿਨ ਤੋਂ ਹੀ ਕਿਸਾਨੀ ਸੰਘਰਸ਼ ਦੇ ਵਿੱਚ ਸਾਡੀ ਜਥੇਬੰਦੀ ਦਾ ਸੰਪੂਰਨ ਸਹਿਯੋਗ ਰਿਹਾ। ਅਤੇ ਇਸ ਕਿਸਾਨੀ ਸੰਘਰਸ਼ ਦੋ ਜਿਹੜਾ, ਜਿਹਨੂੰ ਸੈਕਿੰਡ ਚੈਪਟਰ ਵੀ ਆਪਾਂ ਕਹਿ ਕੇ ਸੰਬੋਧਨ ਕਰਦੇ ਹਾਂ, ਇਹਦੇ ਵਿੱਚ ਵੀ ਪੀ ਟੀ ਯੂ ਵੱਲੋਂ ਪੂਰਨ ਤੌਰ 'ਤੇ ਸਮਰਥਨ ਰਹੂਗਾ ਜੀ ਕਿਸਾਨੀ ਅੰਦੋਲਨ ਟੂ ਨੂੰ ਵੀ।
ਪ੍ਰਧਾਨ ਜੀ, ਤੁਸੀਂ ਦੋ ਲਾਈਨਾਂ ਕਿਸਾਨ ਭਰਾਵਾਂ ਲਈ ਜਿਹੜੇ ਬਾਰਡਰ ਦੇ ਉੱਤੇ ਡਟੇ ਹੋਏ ਆ।
ਦੇਖੋ ਜੀ, ਸਾਡੇ ਕਿਸਾਨ ਭਰਾ ਆਪਣੇ ਪੂਰੇ ਜੋਸ਼ ਦੇ ਨਾਲ ਉੱਥੇ ਡਟੇ ਹੋ ਆ ਤੇ ਉਹਨਾਂ ਦੇ ਜੋਸ਼ ਦੇ ਵਿੱਚ ਕੋਈ ਕਮੀ ਨਹੀਂ ਔਰ ਉਹਨਾਂ ਦੇ ਜੋਸ਼ ਦੇ ਵਿੱਚ ਕਮੀ ਆਉਣੀ ਵੀ ਨਹੀਂ ਚਾਹੀਦੀ। ਬਿਲਕੁਲ ਸ਼ਾਂਤਮਈ ਹੋ ਕੇ ਫਿਲਹਾਲ ਆਪਾਂ ਇਸ ਸੰਘਰਸ਼ ਨੂੰ ਅੱਗੇ ਵਧਾਉਣਾ ਆ। ਹਾਂ, ਸਰਕਾਰਾਂ ਕੋਸ਼ਿਸ਼ਾਂ ਕਰਦੀਆਂ ਹੁੰਦੀਆਂ ਬੰਦਿਆਂ ਨੂੰ ਉਕਸਾਉਣ ਦੀਆਂ, ਕਿਸੇ ਤਰ੍ਹਾਂ ਹੁੱਲੜਬਾਜੀ ਹੋਵੇ ਜਾਂ ਕਿਸੇ ਪ੍ਰਕਾਰ ਦਾ ਹੋਵੇ, ਪਰ ਕਿਸੇ ਘਬਰਾਹਟ 'ਚ ਨਹੀਂ ਆਉਣਾ। ਪੂਰਾ ਪੰਜਾਬ ਇਹਨਾਂ ਜਥੇਬੰਦੀਆਂ ਦੇ ਨਾਲ ਆ ਤੇ ਪੂਰੇ ਸੰਪੂਰਨ ਰੂਪ ਦੇ ਵਿੱਚ ਹਰੇਕ ਤਰ੍ਹਾਂ ਤਨ ਮਨ ਧਨ ਦੇ ਨਾਲ ਹਰੇਕ ਇਨਸਾਨ ਇਹਨਾਂ ਦੀ ਪੂਰੀ ਤਰ੍ਹਾਂ ਮਦਦ ਕਰੂਗਾ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਨਾਲ ਗੱਲਬਾਤ ਕੀਤੀ।